ਇਹਨਾਂ ਨਿਊ ਰਘਵੀਰ ਪਾਰਕ ਜਿਹੜਾ ਹੈਗਾ, ਇਹਦੇ ਵਿੱਚ ਕਾਫੀ ਡਿਵੈਲਪਮੈਂਟ ਹੋਣ ਵਾਲੀ ਸੀ ਔਰ ਤਕਰੀਬਨ ਥੋੜ੍ਹੇ ਦਿਨ ਪਹਿਲਾਂ ਅਸੀਂ ਪਾਣੀ ਦੀਆਂ ਲਾਈਨਾਂ ਪਾ ਕੇ ਔਰ ਖਾਸ ਤੌਰ ਤੇ ਸੀਵਰ ਦੀ ਕਾਫੀ ਪ੍ਰੋਬਲਮ ਸੀ, ਉਹਦਾ ਵੀ ਹੱਲ ਕਰਵਾਇਆ। ਪਾਣੀ ਦੀ ਘਾਟ ਸੀ, ਇੱਕ ਸਾਹਮਣੇ ਅਸੀਂ ਇੱਕ ਟਿਊਬਵੈੱਲ ਨਵਾਂ ਲਗਾਇਆ, ਉਹ ਵੀ ਇਸ 2-4 ਦਿਨ 'ਚ ਚਾਲੂ ਹੋ ਜਾਣਾ। ਪਾਣੀ ਲੈਣ ਤੋਂ ਬਾਅਦ ਅਸੀਂ ਹੁਣ ਅੱਜ ਸੜਕਾਂ ਦਾ ਸ਼ੁਭਾਰੰਭ ਕੀਤਾ।
ਇਹ ਪਹਿਲੀ ਵਾਰੀ ਹੈ ਵੀ ਚੌਧਰੀ Madan Lal Bagga ਜੀ ਨੇ ਇਸ ਤੋਂ ਪਹਿਲਾਂ ਮੇਨ ਰੋਡ ਬਣਵਾ ਕੇ ਦਿੱਤੀ, ਜਿਹੜੀਆਂ ਸਾਰੀਆਂ ਲਾਈਨਾਂ ਨੂੰ ਸੁਪਰ ਸੈਕਸ਼ਨ ਕਰਵਾ ਕੇ ਦਿੱਤਾ। ਬਹੁਤ ਵੱਡੇ ਪੱਧਰ ਤੇ ward ਨੰਬਰ 93 'ਚ ਕੰਮ ਚੱਲ ਰਹੇ ਨੇ। ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਲੋਕਾਂ 'ਚ ਬਹੁਤ ਵੱਡੀ ਖੁਸ਼ੀ ਹੈ। ਨਵੇਂ ਸਾਲ ਦਾ ਗਿਫਟ ਦਿੱਤਾ, ਇਸ ਕਰਕੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜੈ ਹਿੰਦ।
Ludhiana ਦੇ ਹਲਕਾ ਨਾਰਥ ਤੋਂ ਵਿਧਾਇਕ ਚੌਧਰੀ Madan Lal Bagga ਦੀ ਅਗਵਾਈ ਹੇਠ ਨਿਊ ਰਘਵੀਰ ਪਾਰਕ ward ਨੰਬਰ 93 ਵਿਖੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਹੋਈ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਚੌਧਰੀ Madan Lal Bagga ਨੇ ਦੱਸਿਆ ਕਿ ਜਦੋਂ ਤੋਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੜੀ ਤੇਜ਼ੀ ਨਾਲ ਵਿਕਾਸ ਕਾਰਜ ਹੋ ਰਹੇ ਨੇ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜਿੱਥੇ ਨਵੇਂ ਸਾਲ ਦੀ ਮੁਬਾਰਕ ਦੇ ਰਿਹਾ, ਉੱਥੇ ਮੈਂ ਇਹਨਾਂ ਨਿਊ ਰਘਵੀਰ ਪਾਰਕ ਜਿਹੜਾ ਹੈਗਾ, ਇਹਦੇ ਵਿੱਚ ਕਾਫੀ ਡਿਵੈਲਪਮੈਂਟ ਹੋਣ ਵਾਲੀ ਸੀ ਔਰ ਤਕਰੀਬਨ ਥੋੜ੍ਹੇ ਦਿਨ ਪਹਿਲਾਂ ਅਸੀਂ ਪਾਣੀ ਦੀਆਂ ਲਾਈਨਾਂ ਪਾ ਕੇ ਔਰ ਖਾਸ ਤੌਰ ਤੇ ਸੀਵਰ ਦੀ ਕਾਫੀ ਪ੍ਰੋਬਲਮ ਸੀ, ਉਹਦਾ ਵੀ ਹੱਲ ਕਰਵਾਇਆ। ਪਾਣੀ ਦੀ ਘਾਟ ਸੀ, ਇੱਕ ਸਾਹਮਣੇ ਅਸੀਂ ਇੱਕ ਟਿਊਬਵੈੱਲ ਨਵਾਂ ਲਗਾਇਆ, ਉਹ ਵੀ ਇਸ 2-4 ਦਿਨ 'ਚ ਚਾਲੂ ਹੋ ਜਾਣਾ। ਪਾਣੀ ਲੈਣ ਤੋਂ ਬਾਅਦ ਅਸੀਂ ਹੁਣ ਅੱਜ ਸੜਕਾਂ ਦਾ ਸ਼ੁਭਾਰੰਭ ਕੀਤਾ ਔਰ 1.5 ਸਾਲ ਪਹਿਲੇ ਜਦੋਂ ਅਸੀਂ ਲੋਕਾਂ ਕੋਲ ਵੋਟਾਂ ਲੈਣ ਵਾਸਤੇ ਆਏ ਸੀ, ਉਦੋਂ ਲੋਕਾਂ ਨੂੰ ਇੱਕ ਵਾਅਦਾ ਕਰਕੇ ਗਏ ਸੀ, ਜੇ ਤੁਸੀਂ ਸਾਡੀ ਸਰਕਾਰ ਬਣਾਓਗੇ, ਸਾਨੂੰ ਮੌਕਾ ਦਿਓਗੇ, ਕਿਤੇ ਨਾ ਕਿਤੇ ਅਸੀਂ ਜੋ ਪਿਛਲੀਆਂ ਸਰਕਾਰਾਂ ਰਵਾਇਤੀ ਪਾਰਟੀਆਂ ਕਰਦੀਆਂ ਰਹੀਆਂ ਨੇ, ਉਹਨਾਂ ਤੋਂ ਨਮੋਸ਼ੀ ਹੁੰਦੀ ਸੀ ਵੋਟ ਪਾਉਣ ਤੋਂ ਬਾਅਦ ਕਿ 5 ਸਾਲ ਨਜ਼ਰ ਨਹੀਂ ਆਉਂਦੇ ਸੀਗੇ। ਲੋਕਾਂ ਦਾ ਜਵਾਬ ਵੀ ਇਹੀ ਹੁੰਦਾ ਸੀਗਾ ਕਿ ਵੋਟਾਂ ਪਾ ਦੇਣੀਆਂ, ਪਰ ਕਿਤੇ ਨਾ ਕਿਤੇ ਨਜ਼ਰ ਜ਼ਰੂਰ ਆ ਜਿਓ। ਪਰ ਇਹ ਹੈ ਕਿ ਜੋ ਇਹਨਾਂ ਨੇ ਪਿਆਰ ਆਸ਼ੀਰਵਾਦ ਦਿੱਤਾ ਵੋਟ ਦੇ ਰੂਪ ਦੇ ਵਿੱਚ, ਅਸੀਂ 1.5 ਸਾਲ ਤੋਂ ਲਗਾਤਾਰ ਆਪਣੇ ਹਲਕੇ 'ਚ ਡਿਵੈਲਪਮੈਂਟ ਕਰਾ ਰਹੇ ਹਾਂ। ਸਾਡੇ ਹਰ ਹਲਕੇ ਦੇ ਵਿੱਚ, ਹਰ ward ਦੇ ਵਿੱਚ ਕੰਮ ਚੱਲ ਰਹੇ ਨੇ। ਇਸ ward ਦੇ ਵਿੱਚ ਤਕਰੀਬਨ 5-6 ਜਗ੍ਹਾ 'ਤੇ ਕੰਮ ਚੱਲ ਰਿਹਾ, ਕਿਤੇ ਲਾਈਨਾਂ ਪੈ ਰਹੀਆਂ ਨੇ, ਕਿਤੇ ਸੀਵਰ ਪੈ ਰਿਹਾ, ਕਿਤੇ ਸੜਕਾਂ ਬਣ ਰਹੀਆਂ ਨੇ। ਅੱਜ ਨਿਊ ਰਘਵੀਰ ਪਾਰਕ ਦੇ ਏਰੀਆ ਦੇ ਵਿੱਚ ਜਿੱਥੇ ਅੱਜ ਪਾਣੀ ਦਾ ਕੰਮ ਕੰਪਲੀਟ ਹੋਇਆ, ਅੱਜ ਸੜਕਾਂ ਦਾ ਸ਼ੁਭਾਰੰਭ ਹੋਇਆ। ਮੈਂ ਇਹਨਾਂ ਨੂੰ ਡਬਲ ਡਬਲ ਮੁਬਾਰਕਬਾਦ ਦਿੰਦਾ, ਇੱਕ ਨਵੇਂ ਸਾਲ ਦੀ, ਇੱਕ ਸੜਕਾਂ ਬਣਨ ਦੀ ਔਰ ਪਾਣੀ ਦੀ ਲਾਈਨਾਂ ਪੈਣ ਦੀ। ਔਰ ਤਕਰੀਬਨ ਜਿਹੜਾ ਪਿਛਲਾ ਸਾਲ ਸਾਡਾ ਨਿਕਲਿਆ, ਉਸ ਨੂੰ ਅਲਵਿਦਾ ਕਹਿੰਦੇ ਨਵੇਂ ਸਾਲ ਦੀ ਆਮਦ ਤੇ ਆਸ ਕਰਦਾ ਕਿ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਇਸੇ ਤਰ੍ਹਾਂ ਰਹੇਗਾ ਤੇ ਆਪਾਂ ਇਸ ਤਰ੍ਹਾਂ ਹੀ ਸ਼ਹਿਰ ਦੀ ਔਰ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਾਉਂਦੇ ਰਹਾਂਗੇ।
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਚੌਧਰੀ Madan Lal Bagga ਜੀ ਦਾ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਇਸ ਏਰੀਏ ਦੇ ਵਿੱਚ ਨਿਊ ਰਘਵੀਰ ਪਾਰਕ ward ਨੰਬਰ 93 ਨਵੇਂ ਸਾਲ ਦੀ ਆਮਦ, ਨਵਾਂ ਕੰਮ। ਪੁਰਾਣਾ ਸਾਲ ਗਰਮੀਆਂ ਸੀ, ਲਾਈਟ ਦੀ ਬੜੀ ਪ੍ਰੋਬਲਮ ਸੀ, ਟਰਾਂਸਫਾਰਮਰ ਲਵਾ ਕੇ ਦਿੱਤਾ।
ਮੁੜ ਕੇ ਗਾਂਹ ਗਰਮੀਆਂ ਵਿੱਚ ਪਾਣੀ ਦੀ ਪ੍ਰੋਬਲਮ ਆਈ, ਉਹਦੀਆਂ ਪਾਈਪਾਂ ਪਾਤੀਆਂ। ਥੋੜ੍ਹੀ ਠੰਡ ਆ ਗਈ, ਨਾ ਆਪ ਟਿਕ ਕੇ ਬੈਠੇ, ਨਾ ਲੋਕਾਂ ਨੂੰ ਬੈਠਣ ਦੇ, ਨਾ ਅਫਸਰਾਂ ਨੂੰ ਬੈਠਣ ਦਿੱਤਾ। ਨਾਲ ਦੀ ਨਾਲ ਸੜਕਾਂ ਦਾ ਪ੍ਰੋਜੈਕਟ, ਕਦੇ ਵੀ ਇਹ ਕੰਮ ਨਹੀਂ ਹੋਇਆ ਵੀ ਲਗਾਤਾਰ ਹਮੇਸ਼ਾ ਨਾਲ ਦੀ ਨਾਲ ਹੁੰਦਾ ਹੋਵੇ। ਇਹ ਪਹਿਲੀ ਵਾਰੀ ਹੈ ਵੀ ਚੌਧਰੀ Madan Lal Bagga ਜੀ ਨੇ ਇਸ ਤੋਂ ਪਹਿਲਾਂ ਮੇਨ ਰੋਡ ਬਣਵਾ ਕੇ ਦਿੱਤੀ, ਜਿਹੜੀਆਂ ਸਾਰੀਆਂ ਲਾਈਨਾਂ ਨੂੰ ਸੁਪਰ ਸੈਕਸ਼ਨ ਕਰਵਾ ਕੇ ਦਿੱਤਾ। ਬਹੁਤ ਵੱਡੇ ਪੱਧਰ ਤੇ ward ਨੰਬਰ 93 'ਚ ਕੰਮ ਚੱਲ ਰਹੇ ਨੇ। ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਲੋਕਾਂ 'ਚ ਬਹੁਤ ਵੱਡੀ ਖੁਸ਼ੀ ਹੈ। ਨਵੇਂ ਸਾਲ ਦਾ ਗਿਫਟ ਦਿੱਤਾ, ਇਸ ਕਰਕੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜੈ ਹਿੰਦ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।